ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਸਿਆਣੇ ਕਹਿੰਦੇ ਅੱਧੀ ਅਧੂਰੀ ਗੱਲ ਸੁਣਨ ਦਾ ਕੋਈ ਲਾਭ ਨਹੀਂ ਹੁੰਦਾ। ਤਾਂ ਜੇ ਵੀਡੀਓ ਸੁਣਨੀ ਸ਼ੁਰੂ ਕਰ ਦਿੱਤੀ ਆ ਤਾਂ ਫਿਰ ਇਹਨੂੰ ਪੂਰਾ ਸੁਣਿਓ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਇੱਦਾਂ ਹੀ ਕਹਿੰਦੇ ਨਾ, ਇੱਕ ਪਿੰਡ ਦੇ ਬਾਹਰ-ਬਾਰ ਇੱਕ ਬਜ਼ੁਰਗ ਜੋੜਾ ਇੱਕ ਕੁਟੀਆ, ਇੱਕ ਛੰਨ ਬਣਾ ਕੇ ਰਹਿੰਦੇ ਸਨ। ਕਹਿੰਦੇ ਦੋਵੇਂ ਬਹੁਤ ਬਿਰਧ ਹਾਲਾਤ ਦੇ ਵਿੱਚ ਮੰਗ ਕੇ ਗੁਜ਼ਾਰਾ ਕਰਦੇ ਸੀ। ਪਰ ਕਹਿੰਦੇ ਇਹਨਾਂ ਬਜ਼ੁਰਗ ਪਤੀ ਪਤਨੀ ਦੇ ਹਾਲਾਤ ਸ਼ੁਰੂ ਤੋਂ ਹੀ ਇਦਾਂ ਦੇ ਨਹੀਂ ਸੀ। ਇੱਕ ਸਮੇਂ ਦੇ ਵਿੱਚ ਇਹ ਵੀ ਆਪਣੇ ਪਿੰਡ ਦੇ ਅਮੀਰ ਬੰਦਿਆਂ ਦੇ ਵਿੱਚ ਸ਼ਾਮਲ ਸਨ। ਪਰਮਾਤਮਾ ਦਾ ਦਿੱਤਾ ਸਾਰਾ ਕੁਝ ਇਹਨਾਂ ਦੇ ਘਰ ਦੇ ਵਿੱਚ ਸੀ। ਜ਼ਮੀਨ, ਜਾਇਦਾਦ, ਪੈਸਾ, ਨੌਕਰ ਚਾਕਰ ਸਭ ਕੁਝ ਇਹਨਾਂ ਦੇ ਕੋਲ ਸੀ। ਪਰ ਸਮੇਂ ਦਾ ਐਸਾ ਗੇੜ ਚੱਲਿਆ ਕਿ ਇਹਨਾਂ ਦੀ ਸਾਰੀ ਅਮੀਰੀ ਸਭ ਕੁਝ ਇਹਨਾਂ ਤੋਂ ਖੁੱਸ ਗਿਆ। ਅਮੀਰ ਤੋਂ ਗਰੀਬ ਹੋ ਗਏ, ਇੱਥੋਂ ਤੱਕ ਕਿ ਮੰਗਣ ਦੇ ਲਈ ਮਜਬੂਰ ਹੋ ਗਏ, ਕਿਉਂਕਿ ਹੁਣ ਮਿਹਨਤ ਮਜ਼ਦੂਰੀ ਕਰ ਨਹੀਂ ਸੀ ਸਕਦੇ, ਤਾਂ ਆਖਰੀ ਰਸਤਾ ਮੰਗਣ ਦਾ ਹੀ ਬਚਿਆ ਸੀ। ਕਹਿੰਦੇ ਦੋਵੇਂ ਪਤੀ ਪਤਨੀ ਇਸੇ ਤਰ੍ਹਾਂ ਪਿੰਡ-ਪਿੰਡ, ਨਗਰ-ਨਗਰ ਜਾਂਦੇ, ਬਾਰ-ਬਾਰ ਇੱਕ ਕੁਟੀਆ ਬਣਾ ਕੇ ਉਹਦੇ ਵਿੱਚ ਰਹਿੰਦੇ ਅਤੇ ਪਿੰਡ ਦੇ ਵਿੱਚੋਂ ਕੁਝ ਨਾ ਕੁਝ ਮੰਗ ਕੇ ਆਪਣਾ ਗੁਜ਼ਾਰਾ ਕਰ ਲੈਂਦੇ ਸੀ। ਕਹਿੰਦੇ ਜਿਸ ਪਿੰਡ ਦੇ ਵਿੱਚ ਉਹ ਇਸ ਵਾਰ ਗਏ, ਉੱਥੇ ਵੀ ਜਾ ਕੇ ਇਹਨਾਂ ਨੇ ਸਭ ਤੋਂ ਪਹਿਲਾਂ ਆਪਣੀ ਕੁਟੀਆ ਤਿਆਰ ਕੀਤੀ, ਆਪਣਾ ਰਹਿਣ ਬਸੇਰਾ ਕਰ ਲਿਆ। ਕਹਿੰਦੇ ਹੁਣ ਆਪਣੇ ਰਹਿਣ ਦਾ ਇੰਤਜ਼ਾਮ ਕਰਨ ਤੋਂ ਬਾਅਦ ਬਜ਼ੁਰਗ ਬਾਪੂ ਕਹਿਣ ਲੱਗਾ ਕਿ ਭਾਗਵਾਨੇ, ਤੂੰ ਇੱਥੇ ਕੁਟੀਆ ਦੇ ਵਿੱਚ ਠਹਿਰ, ਮੈਂ ਆਪਣੇ ਖਾਣ ਪੀਣ ਦੇ ਲਈ ਕੋਈ ਇੰਤਜ਼ਾਮ ਕਰਕੇ ਲੈ ਕੇ ਆਉਣਾ ਹਾਂ। ਕਹਿੰਦੇ ਉਹ ਪਿੰਡ ਨੂੰ ਕੁਝ ਖਾਣ ਪੀਣ ਦੇ ਲਈ ਲੈਣ ਤੁਰ ਪਿਆ। ਕਹਿੰਦੇ ਪਿੰਡ ਦੇ ਵਿੱਚ ਵੜਦਿਆਂ ਸਾਰ ਹੀ ਪਹਿਲਾ ਘਰ ਇੱਕ ਸੇਠ ਦਾ ਆਇਆ। ਘਰ ਤੋਂ ਲੱਗ ਰਿਹਾ ਸੀ ਕਿ ਇਹ ਇੱਕ ਅਮੀਰ ਸੇਠ ਦਾ ਘਰ ਆ। ਕਹਿੰਦੇ ਉਹ ਬਜ਼ੁਰਗ ਬਾਬੇ ਨੇ ਉਸ ਘਰ ਦਾ ਦਰਵਾਜ਼ਾ ਖਟਕਾਇਆ ਅਤੇ ਕਿਹਾ ਕਿ ਸਾਨੂੰ ਦੋ ਪ੍ਰਸ਼ਾਦੇ ਦੇ ਦਿਓ। ਕਹਿੰਦੇ ਅੰਦਰ ਸੇਠ ਪਹਿਲਾਂ ਹੀ ਕਿਸੇ ਗੱਲੋਂ ਅੱਕਿਆ ਖੜਿਆ ਸੀ। ਕਹਿੰਦੇ ਜਦੋਂ ਉਹਨੇ ਦਰਵਾਜ਼ਾ ਖੋਲ੍ਹਿਆ ਤਾਂ ਅੱਗੋਂ ਇਹ ਬਾਪੂ ਦੋ ਪ੍ਰਸ਼ਾਦਿਆਂ ਦੀ ਮੰਗ ਕਰ ਰਿਹਾ। ਸੇਠ ਨੇ ਇਹਨੂੰ ਧੱਕਾ ਮਾਰ ਕੇ ਪਿੱਛੇ ਨੂੰ ਸੁੱਟ ਦਿੱਤਾ ਅਤੇ ਕਹਿ ਦਿੱਤਾ ਕਿ ਕੀ ਗੱਲ, ਹੱਥ ਨਹੀਂ ਆ, ਮਿਹਨਤ ਕਰਕੇ ਨਹੀਂ ਖਾਧਾ ਜਾਂਦਾ? ਕਹਿੰਦੇ ਐਵੇਂ ਝਿੜਕ ਕੇ ਪਿੱਛੇ ਕਰ ਦਿੱਤਾ। ਹਰ ਪਿੰਡ ਦੇ ਵਿੱਚ ਇਸੇ ਤਰ੍ਹਾਂ ਹੁੰਦਾ ਸੀ। ਕਿਸੇ ਘਰ ਤੋਂ ਇਹਨਾਂ ਨੂੰ ਝਿੜਕਾਂ ਮਿਲਦੀਆਂ, ਤਾਨੇ ਮਿਹਣੇ ਮਿਲਦੇ, ਕਿਤੋਂ ਜਾ ਕੇ ਦੋ ਪ੍ਰਸ਼ਾਦੇ ਮਿਲਦੇ ਸਨ। ਤੇ ਕਹਿੰਦੇ ਇਹ ਗੱਲ ਇਹਨਾਂ ਦੇ ਲਈ ਕੋਈ ਨਵੀਂ ਨਹੀਂ ਸੀ। ਪਰ ਇਹ ਬਜ਼ੁਰਗ ਜੋੜਾ ਝਿੜਕਾਂ ਖਾਣ ਦੇ ਬਾਵਜੂਦ ਵੀ ਹਮੇਸ਼ਾ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਇਹੋ ਅਰਦਾਸ ਕਰਦੇ ਸਨ ਕਿ ਪਰਮਾਤਮਾ ਇਹਨਾਂ ਦੇ ਗੁਨਾਹ ਬਖਸ਼ੀ, ਇਹਨਾਂ ਨੂੰ ਮਾਫ ਕਰੀ। ਕਹਿੰਦੇ ਅੱਜ ਵੀ ਜਦੋਂ ਉਹ ਸੇਠ ਨੇ ਇਹ ਬਜ਼ੁਰਗ ਨੂੰ ਧੱਕਾ ਮਾਰਿਆ ਤਾਂ ਬਜ਼ੁਰਗ ਨੇ ਹੱਥ ਜੋੜ ਕੇ ਪਰਮਾਤਮਾ ਨੂੰ ਕਿਹਾ, ਪਰਮਾਤਮਾ ਇਹਦੇ ਗੁਨਾਹ ਬਖਸ਼ੀ, ਇਹਨੂੰ ਮਾਫ ਕਰੀਂ। ਕਹਿੰਦੇ ਪਰ ਸੇਠ ਨੂੰ ਲੱਗਾ ਕਿ ਪਤਾ ਨਹੀਂ ਮੇਰੇ ਬਾਰੇ ਕੀ ਕਹਿ ਰਿਹਾ ਏ। ਕਹਿੰਦੇ ਸੇਠ ਨੇ ਵੱਟਾ ਚੁੱਕਿਆ ਅਤੇ ਬਜ਼ੁਰਗ ਵੱਲ ਵਗਾਵਾਂ ਮਾਰ ਦਿੱਤਾ। ਕਹਿੰਦੇ ਉਹ ਵੱਟਾ ਆ ਕੇ ਬਜ਼ੁਰਗ ਦੇ ਮੱਥੇ ਦੇ ਵਿੱਚ ਵੱਜ ਗਿਆ, ਮੱਥੇ ਤੇ ਸੱਟ ਵੱਜ ਗਈ। ਪਰ ਕਹਿੰਦੇ ਬਜ਼ੁਰਗ ਮੱਥਾ ਫੜ ਕੇ ਅੱਗੇ ਨੂੰ ਤੁਰ ਪਿਆ। ਅੱਗੇ ਵੀ ਕਿਸੇ ਘਰ ਤੋਂ ਉਹਨੂੰ ਝਿੜਕਾਂ ਮਿਲੀਆਂ, ਕਿਸੇ ਤੋਂ ਤਾਨੇ ਮਿਲੇ ਅਤੇ ਕਿਤੋਂ ਦੋ ਪ੍ਰਸ਼ਾਦੇ ਮਿਲ ਗਏ। ਦੋ ਪ੍ਰਸ਼ਾਦੇ ਲੈ ਕੇ ਬਜ਼ੁਰਗ ਵਾਪਸ ਆਪਣੀ ਕੁਟੀਆ ਦੇ ਵਿੱਚ ਆ ਗਿਆ। ਇੱਧਰ ਜਿਸ ਸੇਠ ਨੇ ਬਜ਼ੁਰਗ ਦੇ ਵੱਟਾ ਮਾਰਿਆ ਸੀ ਨਾ, ਉਹਦਾ ਮਨ ਅੱਜ ਬਹੁਤ ਬੇਚੈਨ ਸੀ। ਉਹਨੂੰ ਕੁਝ ਵੀ ਚੰਗਾ ਨਹੀਂ ਸੀ ਲੱਗ ਰਿਹਾ, ਨਾ ਹੀ ਕੁਝ ਖਾਣ ਪੀਣ ਨੂੰ ਦਿਲ ਕੀਤਾ, ਨਾ ਹੀ ਕਿਸੇ ਕੰਮ ਦੇ ਵਿੱਚ ਮਨ ਲੱਗ ਰਿਹਾ ਸੀ। ਕਹਿੰਦੇ ਇਹ ਸਾਰੀ ਗੱਲ ਸੇਠਾਣੀ ਨੂੰ ਦੱਸੀ ਕਿ ਸੇਠਾਣੀ, ਅੱਜ ਮੈਨੂੰ ਪਤਾ ਨਹੀਂ ਕੀ ਹੋ ਰਿਹਾ ਏ, ਮੇਰੇ ਅੰਦਰ ਇੱਕ ਅਜੀਬ ਜਿਹੀ ਬੇਚੈਨੀ ਆ। ਤਾਂ ਕਹਿੰਦੇ ਉਹ ਸੇਠਾਣੀ ਨੇ ਕਿਹਾ ਕਿ ਤੁਹਾਡਾ ਮਨ ਬੇਚੈਨ ਜ਼ਰੂਰ ਤੁਹਾਡੇ ਅੱਜ ਕੀਤੇ ਉਸ ਕੰਮ ਕਰਕੇ ਆ ਜਿਹੜਾ ਤੁਸੀਂ ਬਜ਼ੁਰਗ ਦੇ ਨਾਲ ਮਾੜਾ ਸਲੂਕ ਕੀਤਾ। ਪਹਿਲਾਂ ਤੁਸੀਂ ਬਜ਼ੁਰਗ ਨੂੰ ਧੱਕਾ ਮਾਰਿਆ, ਫਿਰ ਵੀ ਉਹ ਬਜ਼ੁਰਗ ਨੇ ਤੁਹਾਨੂੰ ਬਦ ਦੁਆ ਨਹੀਂ ਦਿੱਤੀ, ਬਲਕਿ ਪਰਮਾਤਮਾ ਦੇ ਅੱਗੇ ਅਰਦਾਸ ਕੀਤੀ ਕਿ ਪਰਮਾਤਮਾ ਇਹਨਾਂ ਦੇ ਗੁਨਾਹ ਬਖਸ਼ੀ। ਪਰ ਕਹਿੰਦੀ ਤੁਸੀਂ ਉਹਦੀ ਗੱਲ ਨੂੰ ਸਮਝਿਆ ਨਹੀਂ, ਤੁਸੀਂ ਉਹਦੇ ਵੱਟਾ ਮਾਰ ਦਿੱਤਾ। ਜ਼ਰੂਰ ਤੁਹਾਨੂੰ ਤੁਹਾਡੀ ਗਲਤੀ ਦੀ ਸਜ਼ਾ ਮਿਲ ਰਹੀ ਆ, ਇਸੇ ਕਰਕੇ ਤੁਹਾਡਾ ਮਨ ਬੇਚੈਨ ਆ। ਤੁਸੀਂ ਉਸ ਬਜ਼ੁਰਗ ਦਾ ਦਿਲ ਦੁਖਾਇਆ ਹੈ, ਉਹਦੇ ਨਾਲ ਮਾੜਾ ਵਿਹਾਰ ਕੀਤਾ ਹੈ। ਕਹਿੰਦੇ ਸੇਠ ਵੀ ਇਸ ਗੱਲ ਨੂੰ ਮੰਨ ਗਿਆ ਕਿ ਹਾਂ ਸੇਠਾਣੀ, ਤੂੰ ਸਹੀ ਕਹਿ ਰਹੀ ਆ ਕਿ ਅੱਜ ਮੇਰੇ ਤੋਂ ਇਹ ਗਲਤ ਕੰਮ ਹੋ ਗਿਆ। ਕਹਿੰਦੇ ਸੇਠ ਨੇ ਉਸੇ ਵੇਲੇ ਸੇਠਾਣੀ ਨੂੰ ਕਿਹਾ ਕਿ ਸੇਠਾਣੀ, ਮੈਨੂੰ ਥਾਲ ਦੇ ਵਿੱਚ ਪ੍ਰਸ਼ਾਦੇ ਪਾ ਕੇ ਦੇ, ਮੈਂ ਹੁਣੇ ਹੀ ਉਹ ਬਜ਼ੁਰਗ ਨੂੰ ਲੱਭ ਕੇ ਉਹਨੂੰ ਇਹ ਪ੍ਰਸ਼ਾਦੇ ਦੇ ਕੇ ਆਉਣਾ ਹਾਂ, ਨਾਲੇ ਆਪਣੇ ਕੀਤੇ ਗੁਨਾਹ ਦੀ ਉਹਦੇ ਤੋਂ ਮਾਫੀ ਮੰਗ ਕੇ ਆਉਣਾ ਹਾਂ। ਕਹਿੰਦੇ ਸੇਠ ਉਹ ਬਜ਼ੁਰਗ ਨੂੰ ਲੱਭਣ ਲੱਗਾ। ਉਧਰੋਂ ਬਜ਼ੁਰਗ ਦੋ ਪ੍ਰਸ਼ਾਦੇ ਲੈ ਕੇ ਆਪਣੀ ਕੁਟੀਆ ਦੇ ਵਿੱਚ ਪਹੁੰਚਿਆ ਤਾਂ ਉਹ ਬਜ਼ੁਰਗ ਮਾਈ ਨੇ ਹੱਥ ਦੇ ਵਿੱਚ ਦੋ ਪ੍ਰਸ਼ਾਦੇ ਦੇਖ ਕੇ ਕਿਹਾ ਕਿ ਕੀ ਗੱਲ, ਅੱਜ ਦੋ ਪ੍ਰਸ਼ਾਦੇ ਹੀ ਮਿਲੇ? ਤਾਂ ਬਜ਼ੁਰਗ ਨੇ ਕਿਹਾ ਕਿ ਹਾਂ, ਅੱਜ ਦੋ ਪ੍ਰਸ਼ਾਦੇ ਹੀ ਮਿਲੇ। ਜਦੋਂ ਬਜ਼ੁਰਗ ਨੇ ਹੱਥ ਥੱਲੇ ਕੀਤਾ ਤਾਂ ਦੇਖਿਆ ਉਹਦੇ ਤਾਂ ਮੱਥੇ ਦੇ ਉੱਤੇ ਸੱਟ ਵੱਜੀ ਸੀ। ਕਹਿੰਦੇ ਉਹ ਬਜ਼ੁਰਗ ਮਾਈ ਕਹਿਣ ਲੱਗੀ ਕਿ ਇਹ ਤੁਹਾਡੇ ਸੱਟ ਕਿਵੇਂ ਵੱਜੀ ਆ, ਕਿਹਨੇ ਮਾਰੀ ਆ? ਤੇ ਕਹਿੰਦੇ ਬਜ਼ੁਰਗ ਹੱਸ ਕੇ ਕਹਿਣ ਲੱਗਾ ਕਿ ਭਾਗਵਾਨੇ, ਇਹ ਮੈਨੂੰ ਮੇਰੇ ਕਰਮਾਂ ਦਾ ਹੀ ਫਲ ਮਿਲਿਆ ਏ। ਇਹ ਕਹਿ ਕੇ ਦੋਵੇਂ ਆਪਸ ਦੇ ਵਿੱਚ ਗੱਲਾਂ ਕਰਨ ਲੱਗੇ ਕਿ ਆਪਾਂ ਵੀ ਤਾਂ ਇੱਕ ਸਮੇਂ ਦੇ ਵਿੱਚ ਇਸੇ ਤਰ੍ਹਾਂ ਕਰਦੇ ਸੀ, ਜਦੋਂ ਪਰਮਾਤਮਾ ਨੇ ਸਾਨੂੰ ਇੰਨਾ ਸੁੱਖ ਦਿੱਤਾ ਸੀ, ਸਾਡੇ ਕੋਲ ਧਨ ਦੌਲਤ ਸ਼ੌਹਰਤ ਸਭ ਕੁਝ ਸੀ, ਤਾਂ ਆਪਾਂ ਵੀ ਇੰਜ ਬੰਦੇ ਨੂੰ ਬੰਦਾ ਨਹੀਂ ਸੀ ਸਮਝਦੇ। ਉਹ ਬਜ਼ੁਰਗ ਕਹਿਣ ਲੱਗਾ ਕਿ ਭਾਗਵਾਨੇ, ਤੈਨੂੰ ਯਾਦ ਆ ਆਪਣੇ ਘਰ ਦੇ ਵਿੱਚ ਵੀ ਇੱਕ ਮੰਗਤਾ ਰੋਜ਼ ਆਉਂਦਾ ਹੁੰਦਾ ਸੀ ਅਤੇ ਮੈਂ ਇਸੇ ਤਰ੍ਹਾਂ ਉਹ ਮੰਗਤੇ ਨੂੰ ਆਪਣੇ ਘਰ ਤੋਂ ਖਾਲੀ ਹੀ ਮੋੜ ਦਿੰਦਾ ਹੁੰਦਾ ਸੀ, ਪਰ ਉਹ ਮੰਗਤਾ ਜਾਣ ਲੱਗਿਆ ਕੀ ਕਹਿ ਕੇ ਜਾਂਦਾ ਸੀ, ਯਾਦ ਆ ਤੈਨੂੰ? ਉਹ ਬਜ਼ੁਰਗ ਮਾਈ ਨੇ ਕਿਹਾ, ਹਾਂ, ਮੈਨੂੰ ਚੰਗੀ ਤਰ੍ਹਾਂ ਯਾਦ ਆ। ਉਹ ਕਹਿੰਦਾ ਹੁੰਦਾ ਸੀ ਕਰਮਾਂ ਦਾ ਫਲ ਸਭ ਨੂੰ ਭੋਗਣਾ ਪੈਂਦਾ ਏ ਅਤੇ ਸੱਚ ਆਪਾਂ ਆਪਣੇ ਕਰਮਾਂ ਦਾ ਫਲ ਹੀ ਭੋਗ ਰਹੇ ਹਾਂ। ਉਹ ਬਜ਼ੁਰਗ ਮਾਈ ਕਹਿਣ ਲੱਗੀ ਕਿ ਕੁਝ ਲੋਕ ਆਪਣੇ ਵਾਂਗ ਹੀ ਜਦੋਂ ਉਹਨਾਂ ਦੇ ਕੋਲ ਸੁੱਖ ਆ ਜਾਂਦਾ ਹੈ, ਪੈਸਾ ਆ ਜਾਂਦਾ ਹੈ ਨਾ, ਤਾਂ ਉਹ ਪੈਸੇ ਦੇ ਹੰਕਾਰ ਦੇ ਵਿੱਚ ਆਪਣੇ ਮਾੜੇ ਕਰਮ ਬਣਾ ਲੈਂਦੇ ਆ। ਕਈ ਲੋਕਾਂ ਦਾ ਦਿਲ ਦੁਖਾ ਕੇ ਆਪਣੇ ਲਈ ਬਦ ਦੁਆਵਾਂ, ਬਦ ਅਸੀਸਾਂ ਇਕੱਠੀਆਂ ਕਰ ਬੈਠਦੇ ਆ, ਪਰ ਉਹ ਇਹ ਨਹੀਂ ਜਾਣਦੇ ਕਿ ਕਿਸੇ ਦੁਖੀ ਬੰਦੇ ਦੇ ਮਨ ਅੰਦਰੋਂ, ਧੁਰ ਅੰਦਰੋਂ ਨਿਕਲੀ ਹੋਈ ਬਦ ਅਸੀਸ, ਬਦ ਦੁਆ ਇੱਕ ਰਾਜੇ ਨੂੰ ਵੀ ਭਿਖਾਰੀ ਬਣਾ ਸਕਦੀ ਆ, ਜਿਵੇਂ ਕਿ ਸਾਡੇ ਨਾਲ ਹੋਇਆ। ਅਤੇ ਕਿਸੇ ਦੁਖੀ ਬੰਦੇ ਦੇ ਮਨ ਅੰਦਰੋਂ ਨਿਕਲੀ ਹੋਈ ਅਸੀਸ, ਆਸ਼ੀਰਵਾਦ ਇੱਕ ਭਿਖਾਰੀ ਨੂੰ ਵੀ ਰਾਜਾ ਬਣਾਉਣ ਦੀ ਸਮਰੱਥਾ ਰੱਖਦਾ ਹੈ। ਇਸ ਕਰਕੇ ਜ਼ਿੰਦਗੀ ਦੇ ਵਿੱਚ ਹਮੇਸ਼ਾ ਇਨਸਾਨ ਨੂੰ ਦੁਆਵਾਂ, ਅਸੀਸਾਂ ਖੱਟਣੀਆਂ ਚਾਹੀਦੀਆਂ ਨੇ। ਕਦੇ ਵੀ ਪੈਸੇ ਦੇ ਹੰਕਾਰ ਦੇ ਵਿੱਚ ਆ ਕੇ ਕੋਈ ਮਾੜਾ ਕਰਮ ਨਹੀਂ ਕਰਨਾ ਚਾਹੀਦਾ, ਕਿਉਂਕਿ ਕਰਮਾਂ ਦਾ ਫਲ ਬੰਦੇ ਨੂੰ ਭੋਗਣਾ ਪੈਂਦਾ ਹੈ। ਜੇ ਬੰਦਾ ਚੰਗੇ ਕੰਮ ਕਰਦਾ ਹੈ ਤਾਂ ਚੰਗਾ ਫਲ ਮਿਲਦਾ ਹੈ, ਜੇ ਮਾੜੇ ਕਰਮ ਬਣਾਉਂਦਾ ਹੈ ਤਾਂ ਫਿਰ ਮਾੜਾ ਫਲ ਭੋਗਣਾ ਪੈਂਦਾ ਹੈ। ਕਹਿੰਦੇ ਜਦੋਂ ਇਹ ਸਾਰੀ ਗੱਲਬਾਤ ਸੇਠ ਨੇ ਆਪਣੇ ਕੰਨੀਂ ਸੁਣੀ ਤਾਂ ਸੇਠ ਨੇ ਪ੍ਰਸ਼ਾਦੇ ਵਾਲੀ ਥਾਲੀ ਲਿਆ ਕੇ ਬਜ਼ੁਰਗ ਮਾਈ ਅਤੇ ਬਾਬੇ ਦੇ ਅੱਗੇ ਰੱਖ ਦਿੱਤੀ ਅਤੇ ਹੱਥ ਜੋੜ ਕੇ ਮਾਫੀ ਮੰਗੀ, ਕਿਹਾ ਕਿ ਬਜ਼ੁਰਗੋ, ਮੈਂ ਆਪਣੇ ਕੀਤੇ ਤੇ ਬਹੁਤ ਸ਼ਰਮਿੰਦਾ ਹਾਂ, ਮੈਨੂੰ ਮਾਫ ਕਰ ਦਿਓ ਅਤੇ ਅੱਜ ਤੋਂ ਬਾਅਦ ਤੁਹਾਨੂੰ ਤੁਹਾਡੀ ਰੋਟੀ ਦੇ ਲਈ ਕਿਤੇ ਵੀ ਮੰਗਣ ਜਾਣ ਦੀ ਲੋੜ ਨਹੀਂ ਆ। ਦੋ ਵਕਤ ਦਾ ਪ੍ਰਸ਼ਾਦਾ ਮੈਂ ਪੂਰੀ ਇੱਜ਼ਤ ਦੇ ਨਾਲ ਤੁਹਾਨੂੰ ਆਪ ਛਕਾ ਕੇ ਜਾਇਆ ਕਰਾਂਗਾ, ਪਰ ਮੈਨੂੰ ਮਾਫ ਕਰ ਦਿਓ, ਮੈਨੂੰ ਇਸ ਮਾੜੇ ਕਰਮ ਤੋਂ ਬਚਾ ਲਓ। ਸੋ ਇਹ ਕਹਾਣੀ ਭਾਵੇਂ ਕਾਲਪਨਿਕ ਆ, ਪਰ ਕਹਾਣੀ ਦੀ ਸਿੱਖਿਆ ਬਹੁਤ ਵੱਡੀ ਆ ਅਤੇ ਇਸ ਕਹਾਣੀ ਦੀ ਸਿੱਖਿਆ ਤੋਂ ਸਾਨੂੰ ਸਭ ਨੂੰ ਕੁਝ ਸਿੱਖਣਾ ਚਾਹੀਦਾ ਏ, ਕਿਉਂਕਿ ਆਪਾਂ ਵੀ ਇਹ ਗਲਤੀਆਂ ਜਾਣੇ ਅਣਜਾਣੇ ਦੇ ਵਿੱਚ ਕਰਦੇ ਰਹਿੰਦੇ ਆ। ਕਈ ਵਾਰ ਸਾਡੇ ਕੋਲੋਂ ਵੀ ਕਈਆਂ ਦੇ ਨਾਲ ਮਾੜਾ ਸਲੂਕ ਹੋ ਜਾਂਦਾ ਏ। ਕੁਝ ਲੋਕ ਆਪਾਂ ਐਸੇ ਵੀ ਦੇਖੇ ਆ ਜੋ ਕੋਲ ਚਾਰ ਪੈਸੇ ਆ ਜਾਣ ਨਾ, ਬੰਦੇ ਨੂੰ ਬੰਦਾ ਨਹੀਂ ਸਮਝਦੇ। ਮੈਂ ਆਪਣੀ ਗੱਲ ਵੀ ਵਿੱਚ ਇਹੀ ਕਰ ਰਹੀ ਹਾਂ। ਕਈ ਵਾਰ ਆਪਾਂ ਵੀ ਕਈ ਗੱਲਾਂ ਦਾ ਹੰਕਾਰ ਕਰ ਬੈਠਦੇ ਹਾਂ। ਜੇ ਕਿਸੇ ਕੋਲ ਪੈਸਾ ਜ਼ਿਆਦਾ ਹੈ ਉਹ ਪੈਸੇ ਦਾ, ਜੇ ਕਿਸੇ ਕੋਲ ਗਿਆਨ ਜ਼ਿਆਦਾ ਹੈ ਉਹ ਆਪਣੇ ਗਿਆਨ ਦਾ। ਪਰ ਇਹ ਹੰਕਾਰ ਬੰਦੇ ਨੂੰ ਲੈ ਬੈਠਦਾ ਹੈ। ਹੰਕਾਰ ਅਤੇ ਬਦ ਅਸੀਸ ਇਹ ਬੰਦੇ ਦੇ ਸਾਰੇ ਪੁੰਨ ਗਵਾ ਦਿੰਦੀਆਂ ਨੇ। ਇਸ ਕਰਕੇ ਕਦੇ ਵੀ ਮਨ ਦੇ ਵਿੱਚ ਕਿਸੇ ਗੱਲ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਕਦੇ ਵੀ ਕੋਈ ਐਸਾ ਮਾੜਾ ਕੰਮ ਨਹੀਂ ਕਰਨਾ ਚਾਹੀਦਾ ਜਿਹਦੇ ਕਰਕੇ ਸਾਨੂੰ ਕਿਸੇ ਦੀ ਬਦ ਦੁਆ, ਬਦ ਅਸੀਸ ਮਿਲੇ। ਹਮੇਸ਼ਾ ਕੋਸ਼ਿਸ਼ ਕਰਨੀ ਆ ਕਿ ਅਸੀਂ ਦੁਆਵਾਂ ਖੱਟੀਏ, ਅਸੀਸਾਂ ਖੱਟੀਏ। ਜੇ ਮਾਲਕ ਨੇ ਕੋਈ ਵੀ ਚੀਜ਼ ਸਾਨੂੰ ਦੂਜਿਆਂ ਦੇ ਨਾਲੋਂ ਬਹੁਤੀ ਦਿੱਤੀ ਆ ਤਾਂ ਉਹਦਾ ਮਾਣ ਹੰਕਾਰ ਨਹੀਂ ਕਰਨਾ, ਮਾਲਕ ਦਾ ਸ਼ੁਕਰਾਨਾ ਕਰਨਾ ਹੈ।
ਕਈ ਵਾਰ ਕੁਝ ਲੋਕ ਜਵਾਨੀ ਦੇ ਜੋਸ਼ ਦੇ ਵਿੱਚ ਆ ਕੇ ਦੂਜਿਆਂ ਦੇ ਨਾਲ ਮਾੜਾ ਸਲੂਕ ਕਰਦੇ ਆ, ਕਈ ਪੈਸੇ ਦੇ ਮਾਣ ਦੇ ਵਿੱਚ ਮਾੜਾ ਸਲੂਕ ਕਰਦੇ ਆ, ਪਰ ਕਦੇ ਵੀ ਕਿਸੇ ਦੇ ਨਾਲ ਮਾੜਾ ਸਲੂਕ, ਮਾੜਾ ਵਿਹਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹੀ ਸਾਡੇ ਕਰਮ ਨੇ ਅਤੇ ਕਰਮਾਂ ਦੀ ਖੇਡ ਤੋਂ ਬੰਦਾ ਨਾ ਤਾਂ ਅੱਜ ਤੱਕ ਬਚ ਸਕਿਆ ਹੈ ਅਤੇ ਨਾ ਹੀ ਅੱਗੇ ਬਚ ਪਾਵੇਗਾ। ਕਰਮਾਂ ਦਾ ਫਲ ਸਾਨੂੰ ਹਰ ਹਾਲ ਦੇ ਵਿੱਚ ਭੋਗਣਾ ਪੈਂਦਾ ਏ। ਜਿਵੇਂ ਕਿ ਬਹੁਤ ਬੰਦਾ ਗਰੀਬ ਆ ਤਾਂ ਮਿਹਨਤ ਕਰਕੇ ਪੈਸਾ ਕਮਾ ਲਵੇਗਾ, ਅਮੀਰੀ ਖੱਟ ਲਵੇਗਾ, ਪਰ ਅਮੀਰ ਹੋ ਕੇ ਵੀ ਸੁਖੀ ਨਹੀਂ ਹੋ ਸਕਦਾ। ਸੁੱਖ ਮਿਲਣਾ ਹੈ ਸਾਨੂੰ ਸਾਡੇ ਕਰਮਾਂ ਦਾ। ਜੇ ਅਸੀਂ ਕਿਸੇ ਨੂੰ ਸੁੱਖ ਦਿੱਤਾ ਹੈ ਤਾਂ ਹੀ ਸਾਨੂੰ ਸੁੱਖ ਮਿਲੇਗਾ। ਜੇ ਕਿਸੇ ਨੂੰ ਖੁਸ਼ ਕੀਤਾ ਹੈ ਤਾਂ ਸਾਨੂੰ ਖੁਸ਼ੀਆਂ ਮਿਲਣਗੀਆਂ, ਪਰ ਜੇ ਅਸੀਂ ਹਮੇਸ਼ਾ ਦੁੱਖ ਹੀ ਵੰਡੇ ਨੇ ਤਾਂ ਫਿਰ ਦੁੱਖ ਮਿਲਣਗੇ। ਇਸ ਕਰਕੇ ਕਦੇ ਵੀ ਕਿਸੇ ਦੇ ਨਾਲ ਨਾ ਮਾੜਾ ਵਿਹਾਰ ਕਰਨਾ, ਨਾ ਕਿਸੇ ਦਾ ਮਾੜਾ ਕਰਨਾ, ਤਾਂ ਆਪਣੇ ਨਾਲ ਕਦੇ ਮਾੜਾ ਹੋ ਨਹੀਂ ਸਕਦਾ। ਜੇ ਕਿਸੇ ਦਾ ਆਪਾਂ ਚੰਗਾ ਨਹੀਂ ਨਾ ਕਰ ਸਕਦੇ ਤਾਂ ਮਾੜਾ ਵੀ ਨਹੀਂ ਕਰਨਾ ਚਾਹੀਦਾ। ਜੇ ਅਸੀਂ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ ਤਾਂ ਘੱਟੋ ਘੱਟ ਉਹਨੂੰ ਮਾੜਾ ਵੀ ਨਾ ਬੋਲੋ। ਇਹ ਪੈਸਾ ਸਾਡੇ ਨਾਲ ਨਹੀਂ ਜਾਣਾ, ਪਰ ਪੈਸੇ ਦੇ ਨਾਲ ਕਮਾਏ ਹੋਏ ਚੰਗੇ ਕਰਮ ਜ਼ਰੂਰ ਸਾਡੇ ਨਾਲ ਜਾਣਗੇ। ਤਾਂ ਜੇਕਰ ਕਿਸੇ ਦੀ ਵੀ ਅਸੀਂ ਪੈਸੇ ਦੇ ਨਾਲ ਮਦਦ ਕਰ ਸਕਦੇ ਹਾਂ, ਚੰਗੀ ਸਲਾਹ ਦੇ ਨਾਲ ਮਦਦ ਕਰ ਸਕਦੇ ਹਾਂ, ਹੱਥੀਂ ਕਿਸੇ ਦਾ ਭਲਾ ਕਰ ਸਕਦੇ ਹਾਂ, ਤਾਂ ਜ਼ਰੂਰ ਕਰਨਾ ਚਾਹੀਦਾ ਹੈ। ਕਿਉਂਕਿ ਮਹਾਂਪੁਰਖ ਜੀ ਕਹਿੰਦੇ ਜਦੋਂ ਆਪਾਂ ਇਹਨਾਂ ਦੋਵਾਂ ਹੱਥਾਂ ਦੇ ਨਾਲ ਕਿਸੇ ਦਾ ਭਲਾ ਕਰਦੇ ਹਾਂ ਨਾ, ਤਾਂ ਕਈ ਹੱਥਾਂ ਦੇ ਰਾਹੀਂ ਸਾਨੂੰ ਵਾਪਸ ਮਿਲਦਾ ਏ। ਜਿਵੇਂ ਧਰਤੀ ਦੇ ਵਿੱਚ ਕਿਸਾਨ ਇੱਕ ਬੀਜ ਬੀਜਦਾ ਏ, ਉਹ ਇੱਕ ਬੀਜ ਤੋਂ ਉਹ ਕਈ ਗੁਣਾ ਝਾੜ ਪ੍ਰਾਪਤ ਕਰ ਲੈਂਦਾ ਹੈ ਨਾ, ਉਸੇ ਤਰ੍ਹਾਂ ਸਾਡੇ ਕਮਾਏ ਹੋਏ ਕਰਮ ਨੇ। ਜੇ ਅੱਜ ਅਸੀਂ ਮਾੜਾ ਕਰਮ ਬੀਜ ਦਿੱਤਾ, ਕਿਸੇ ਦੇ ਨਾਲ ਮਾੜਾ ਕੀਤਾ, ਤਾਂ ਸਾਨੂੰ ਉਹ ਮਾੜੇ ਦਾ ਫਲ ਕਈ ਗੁਣਾ ਹੋ ਕੇ ਮਿਲਣਾ ਹੈ। ਜੇ ਅੱਜ ਕਿਸੇ ਦਾ ਚੰਗਾ ਕੀਤਾ ਤਾਂ ਇਹ ਕੀਤਾ ਹੋਇਆ ਚੰਗਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਡੇ ਅੱਗੇ ਜ਼ਰੂਰ ਆਉਂਦਾ ਏ। ਭਾਵੇਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਪਿੱਛੇ ਝਾਤ ਮਾਰ ਕੇ ਦੇਖ ਲਓ।